ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਕੰਮ ਹੈ ਜਿਹੜੇ ਉਹ ਵੰਡਣ ਦੇ ਲਈ ਔਰ ਪਹਿਲਾਂ ਤੋਂ ਹੀ ਚੱਲਿਆ ਆਉਂਦਾ, ਨੁਮਾਇੰਦਗੀ ਜਿਹੜੀ ਹੈ ਉਹ ਪੰਚਾਇਤਾਂ ਦੀ ਇੱਕ ਯੂਨੀਅਨ ਬਣਦੀ ਹੈ ਜਾਂ ਪੰਚਾਇਤਾਂ ਦੀ ਕਮੇਟੀ ਬਣਦੀ ਹੈ, ਉਹਨੂੰ ਲੈ ਕੇ ਅੱਜ ਅਸੀਂ ਇੱਥੇ ਜਿਹੜੀ ਸਾਡੀ ਹਲਕੇ faridkot ਦੀ ਵਿਧਾਨ ਸਭਾ ਦੀ ਇੱਕ ਕਮੇਟੀ ਬਣਾਈ ਹੈ, ਕਿਉਂਕਿ ਹਰ ਜਗ੍ਹਾ ਤੇ MLA ਦਾ ਜਾਣਾ ਜਾਂ ਚੇਅਰਮੈਨ ਸਾਹਿਬਾਨਾਂ ਦਾ ਜਾਣਾ ਸੰਭਵ ਨਹੀਂ, ਇਸ ਲਈ ਔਰ ਬਹੁਤ ਸਾਰੇ ਕੰਮ ਹੁੰਦੇ ਆ ਪੰਚਾਇਤਾਂ ਦੇ, ਉਹਦੇ ਲਈ ਇਹਨਾਂ ਦੀ ਇੱਕ ਸਾਂਝੀ ਕਮੇਟੀ ਬਣਾਈ ਹੈ। ਇਹ ਕਮੇਟੀ ਰਲ ਮਿਲ ਕੇ ਦੂਜੇ ਜਿਹੜੇ ਸਰਪੰਚ ਕਈ ਵਾਰੀ ਕੋਈ ਬੰਦੇ ਵਿੱਚ ਨਰਮ ਹੁੰਦੇ ਆ ਜਾਂ ਕਈਆਂ ਨੂੰ ਤਜਰਬਾ ਨਹੀਂ ਹੁੰਦਾ, ਉਹ ਸਾਰੇ ਬੰਦੇ ਰਲ ਮਿਲ ਕੇ ਸਾਰੇ ਕੰਮ ਕਰਾਉਣਗੇ। ਇਹਦੇ ਲਈ ਅੱਜ ਜਿਹੜੀ ਅਸੀਂ ਸਾਡੀ ਪੰਚਾਇਤ ਦੀ ਕਮੇਟੀ ਬਣਾਈ ਹੈ, ਪੰਜ ਅਹੁਦੇਦਾਰ ਬਣਾਏ ਹੈ, ਸਰਪ੍ਰਸਤ ਬਣਾਇਆ ਸਰਦਾਰ ਕੁਲਦੀਪ ਸਿੰਘ ਖੋਸਾ ਜੀ ਨੂੰ, ਪ੍ਰਧਾਨ ਬਣਾਇਆ ਆਪਣਾ ਹਰਜੀਤ ਸਿੰਘ ਚੰਨੀਆਂ ਨੂੰ, ਕੈਸ਼ੀਅਰ ਬਣਾਇਆ ਆਪਣਾ ਜੈਦੀਪ ਸਿੰਘ ਘੁੱਦੂਵਾਲਾ ਨੂੰ, ਇੱਧਰੋਂ ਰਮੇਸ਼ ਭੱਟੀ ਜੀ ਨੂੰ ਆਪਣਾ ਅਸੀਂ ਸਕੱਤਰ ਬਣਾਇਆ, ਖੋਸਾ ਸਾਹਿਬ ਦੇ ਪਿਤਾ ਜੀ ਆਪਣੇ ਮਾਈ ਗੋਜਰੀ ਸਾਹਿਬ ਤੋਂ ਸਰਪੰਚ ਹੈ, ਉਹਨਾਂ ਨੂੰ ਸਰਪ੍ਰਸਤ ਬਣਾਇਆ। ਭੈਣ ਜੀ ਅਮਰਜੀਤ ਕੌਰ ਜਿਹੜਾ ਰਾਂਝਾਂ ਵਾਲੇ ਦੀ ਇੱਕ ਪੰਚਾਇਤ ਹੈ ਹਿੰਮਤਪੁਰਾ, ਉਹਦੇ ਇਹ ਆਪਣੇ ਸਰਪੰਚ ਨੇ, ਇਹਨਾਂ ਨੂੰ ਅਸੀਂ ਜਿਹੜਾ ਸੀਨੀਅਰ ਮੀਤ ਪ੍ਰਧਾਨ ਬਣਾਇਆ। ਸੋ ਸਾਰੇ ਰਲ ਕੇ ਹੋਰ ਵੱਡੀ ਕਮੇਟੀ ਬਣਾਉਣਗੇ। ਜਿਹੜੇ ਸਾਡੇ ਬਹੁਤ ਸਾਰੇ ਸਰਪੰਚਾਂ ਨੂੰ ਅਸੀਂ ਪਾਰਟੀ 'ਚ ਵੀ ਨੁਮਾਇੰਦਗੀ ਦਿੱਤੀ ਹੈ। ਅਸੀਂ ਇਹ ਚਾਹੁੰਦੇ ਵੀ ਸਾਰੇ ਬੰਦਿਆਂ ਨੂੰ ਕੋਈ ਨਾ ਕੋਈ ਨੁਮਾਇੰਦਗੀ ਹੋਵੇ ਤੇ ਜਿਹੜੇ ਬੰਦੇ ਪੰਚਾਇਤ ਲੈਵਲ ਤੇ ਕੰਮ ਕਰਨਾ ਚਾਹੁੰਦੇ ਆ, ਇਹ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਹੋਊਗੀ। ਜਿਹੜੇ ਸਾਡੇ ਪਾਰਟੀ ਦੇ ਸਰਪੰਚ ਉਹ ਪਾਰਟੀ ਲਈ ਵੀ ਕੰਮ ਕਰਨਗੇ। ਸੋ ਅਸੀਂ ਚਾਹੁੰਦੇ ਹਾਂ ਇੱਕ ਰੰਗਲਾ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਫੰਡ ਦਿੱਤਾ ਉਹ ਵੀ ਸਾਡਾ ਪਿੰਡਾਂ ਦੇ ਵਿੱਚ ਆ ਗਿਆ। ਸਾਡੀਆਂ ਗਰਾਊਂਡਾਂ ਦੇ ਕੰਮ ਚੱਲ ਰਹੇ, ਸੜਕਾਂ ਦੇ ਕੰਮ ਚੱਲ ਰਹੇ, ਉਹਨੂੰ ਵੀ ਤੇਜ਼ੀ ਮਿਲੂਗੀ ਕਿਉਂਕਿ ਇੱਕ ਟੀਮ ਮਿਲ ਜਾਂਦੀ ਹੈ ਕੰਮ ਕਰਨ ਵਾਲੀ, ਸਾਰੇ ਰਲ ਮਿਲ ਕੇ ਇੱਕ ਦੂਜੇ ਦੇ ਕੰਮਾਂ ਦੇ ਵਿੱਚ ਯੋਗਦਾਨ ਪਾਉਣਗੇ।
MLA ਸਾਹਿਬ, faridkot ਲਈ ਤੁਸੀਂ ਇੱਕ ਗੱਲ ਕਰ ਰਹੇ ਸੀ, ਅਨਾਉਂਸ ਕੀਤਾ ਕਿ ਜਿਹੜਾ ਇੱਕ ਸੈਟੇਲਾਈਟ ਸੈਂਟਰ ਲੈ ਕੇ ਆ ਰਹੇ ਹੋ, ਕੀ ਪ੍ਰੋਜੈਕਟ ਹੈ, ਕਿੱਦਾਂ ਸ਼ੁਰੂ ਹੋਏਗਾ ਔਰ ਕਦੋਂ ਤੱਕ?
ਦੇਖੋ, ਪੁਸ਼ਪਾ ਗੁਜਰਾਲ ਯੂਨੀਵਰਸਿਟੀ ਹੈ ਜਿਹੜੀ ਸਾਇੰਸ ਸਿਟੀ ਕਪੂਰਥਲਾ, ਉਹਨਾਂ ਵੱਲੋਂ ਇਹ ਸਾਨੂੰ ਅਸੀਂ ਕਾਫੀ ਚਿਰ ਤੋਂ ਇਹਦੀ ਮੰਗ ਕਰ ਰਹੇ ਸੀ ਕਿ ਸਾਡੇ ਵੀ ਇੱਕ ਆਡੀਟੋਰੀਅਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਣਾਓ ਤਾਂ ਕਿ ਸਾਡੇ ਬੱਚੇ ਉੱਥੇ ਜਾਂਦੇ ਆ ਸਾਇੰਸ ਸਿਟੀ ਦੇਖਣ ਵਾਸਤੇ, ਤਾਂ ਉਹ ਸਾਡਾ ਜਿਹੜਾ ਉਹ ਸਾਇੰਸ ਨਾਲ ਸੰਬੰਧਿਤ ਇੱਕ ਲੈਬ ਬਣੂਗੀ ਇੱਥੇ, ਉਹਦੇ ਵਿੱਚ ਬੱਚੇ ਆਉਣਗੇ, ਟੂਰਿਜ਼ਮ ਨੂੰ ਵੀ ਬੜਾਵਾ ਮਿਲੂਗਾ ਔਰ ਆਮ ਲੋਕ ਵੀ ਅੱਜ ਦੀ ਸਾਇੰਸ ਕਿੱਥੇ ਖੜੀ ਹੈ ਉਹਨੂੰ ਦੇਖ ਸਕਣਗੇ। ਸੋ ਇੱਕ ਵੱਡਾ ਪ੍ਰੋਜੈਕਟ ਹੈ। ਹੋਰ ਵੀ ਜਿਹੜਾ ਸਾਡਾ ਕਈ ਪ੍ਰੋਜੈਕਟ ਚੱਲ ਰਹੇ ਆ, ਵਿਚਾਰ ਅਧੀਨ ਹੈ, ਟੂਰਿਜ਼ਮ ਨੂੰ ਬੜਾਵਾ ਦੇਣ ਵਾਸਤੇ, ਉਹ ਸਾਡੇ ਛੇਤੀ ਜਿਹੜੇ ਉਹ ਮੁਕੰਮਲ ਹੋ ਜਾਣ।
ਇੱਕ ਨਾ ਤੁਹਾਡੇ ਨਾਲ ਸਰਪੰਚਾਂ ਵੱਲੋਂ ਕੋਈ ਡੋਂਗਲ ਦੀ ਗੱਲ ਕੀਤੀ ਗਈ ਹੈ, ਡੋਂਗਲ ਦੀ ਬਹੁਤ ਪ੍ਰੋਬਲਮ।
ਉਹਨੇ ਉਹ ਐਕਚੁਅਲੀ ਕੀ ਹੈ ਨਾ, ਪਿਛਲੇ ਸਮਿਆਂ ਦੌਰਾਨ ਇੱਕ ਦੋ ਸਾਡੇ ਸਾਥੀਆਂ ਦੀ ਮੌਤ ਹੋ ਗਈ ਸੀ, ਉਹ ਉਹਨਾਂ ਦੀ ਵਜ੍ਹਾ ਨਾਲ ਜਾਂ ਕੁਝ ਬਦਲੀਆਂ ਹੋ ਗਈਆਂ, ਕੁਝ ਨਵੇਂ ਆ ਗਏ, ਫਿਰ ਪਿੰਡ ਵੰਡੇ ਤੇ ਉਹ ਫਿਰ ਸਾਰਾ ਕੁਝ ਡੋਂਗਲ ਬਣਦੀ ਹੈ, ਬਕਾਇਦਾ ਉਹਨਾਂ ਦੇ ਸਿਗਨੇਚਰ ਹੈ, ਉਹ ਬੈਂਕ ਦੇ ਵਿੱਚ ਅਟੈਸਟਡ ਹੁੰਦੇ ਆ, ਉਹ ਇੱਕ ਲੰਮਾ ਪ੍ਰੋਸੈਸ ਬਣ ਜਾਂਦਾ ਹੈ। ਉਹਦੇ ਕਰਕੇ ਵੀ ਕਈ ਸਾਰੀ, ਕਿਉਂਕਿ ਸਾਡੇ ਬੰਦੇ ਵੀ ਨਵੇਂ ਆ, ਬਹੁਤ ਸਾਰੇ ਸਰਪੰਚ ਆ ਜਿਹੜੇ ਬਿਲਕੁਲ ਫਰੈਸ਼ ਹੈ, ਉਹ ਪਹਿਲਾਂ ਕਦੇ ਮੈਂਬਰ ਵੀ ਨਹੀਂ ਰਹੇ। ਸੋ ਇਹ ਵੀ ਬੜੀ ਵੱਡੀ ਗੱਲ ਹੈ। ਹੁਣ ਸਾਰਿਆਂ ਨੂੰ ਤਜਰਬਾ ਦੇਣ ਵਾਸਤੇ ਇੱਕ ਕਮੇਟੀ ਬਣਾਈ ਹੈ, ਇਹ ਬੈਠਿਆ ਕਰਨਗੇ ਉੱਥੇ BDO ਦਫ਼ਤਰ ਦੇ ਵਿੱਚ, ਜਿਹੜੇ ਦੂਜੇ ਸਰਪੰਚਾਂ ਦਾ ਜਿਹਦਾ ਕੰਮ ਅੜਦਾ, ਉਹ ਇਹ ਬੈਠ ਕੇ ਕਰਵਾਇਆ ਕਰਨ।
MLA ਸਾਹਿਬ, ਇੱਕ ਕਾਂਗਰਸ ਸਰਕਾਰ ਦੇ ਸਮੇਂ faridkot ਦੇ ਵਿੱਚ ਸੀਵਰੇਜ ਪਿਆ ਸੀ ਔਰ ਸਾਦਿਕ ਰੋਡ ਜਿਹੜੀ ਤੇ ਜ਼ਿਆਦਾਤਰ ਆਵਾਜਾਈ ਰਹਿੰਦੀ ਹੈਗੀ ਹੈ, ਇਸ ਰੋਡ ਤੇ ਮੈਡੀਕਲ ਕਾਲਜ ਹੈ, ਯੂਨੀਵਰਸਿਟੀ ਹੈ ਤੇ ਤੁਹਾਡੇ ਇਲਾਕੇ ਦੇ ਜਿਹੜੇ ਪਿੰਡ ਵੀ ਜ਼ਿਆਦਾ ਇਸ ਰੋਡ ਤੇ ਪੈਂਦੇ ਆ।
ਹਾਂਜੀ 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 ਹਾਂਜੀ
ਇਹ ਰੋਡ ਪਿਛਲੇ ਕੁਝ ਸਮੇਂ 'ਚ ਲਗਭਗ 10 ਸਾਲਾਂ ਤੋਂ ਬੈਠੀ ਹੈ ਤੇ ਆਏ ਦਿਨ ਵੱਡੇ ਖੱਡੇ ਪੈਂਦੇ ਆ। ਇਹਦੇ ਲਈ ਕੀ ਤੁਹਾਡੇ ਵੱਲੋਂ ਅੱਗੇ ਕੋਈ ਕੀਤਾ ਜਾ ਰਿਹਾ?
ਦੇਖੋ, ਮੈਂ ਇਹਦੇ ਲਈ ਜਿੱਦੇ ਮੈਨੂੰ ਪਤਾ ਲੱਗਿਆ ਸੀ ਖੱਡੇ, ਉੱਪਰ ਸਰਕਾਰ ਨੂੰ ਲਿਖਿਆ ਸੀ। ਬਹੁਤ ਹੀ ਬਹੁਤ ਜਲਦ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੀ ਟੀਮ ਔਰ ਇੱਕ ਸਾਡੀ ਐਨਫੋਰਸਮੈਂਟ ਦੀ ਟੀਮ ਹੁੰਦੀ ਹੈ ਔਰ ਬਠਿੰਡਾ ਇੰਜੀਨੀਅਰਿੰਗ ਕਾਲਜ ਆ ਜਿਹੜਾ, ਉਹਨਾਂ ਦੀ ਟੀਮ ਇਹਨੂੰ ਆ ਕੇ ਚੈੱਕ ਕਰੂਗੀ ਵੀ ਇਹ ਕਾਰਨ ਕੀ ਹੈ, ਕਿਉਂਕਿ ਕਈ ਕਾਰਨ ਬਣਦੇ ਆ। ਜੇ ਆਪਣੇ ਏਰੀਏ 'ਚ ਸੇਮ ਆਈ ਹੈ, ਉਹ ਸੇਮ ਦੇ ਨਾਲ ਵੀ ਬੈਠ ਸਕਦੇ ਆ। ਇਹਦੇ ਨਾਲ ਨਾਲ ਪਾਣੀ ਦੀਆਂ ਪਾਈਪਾਂ ਲੰਘਦੀਆਂ, ਜੇਕਰ ਪਾਣੀ ਪਾਈਪ ਲੀਕ ਹੈ ਜਾਂ ਸੀਵਰੇਜ ਦੇ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਲੀਕੇਜ ਆ ਕੋਈ, ਤਾਂ ਉਹਦੇ ਕਰਕੇ ਵੀ ਉਹ ਮਿੱਟੀ ਬੈਠਦੀ ਹੈ। ਅੱਜ ਵੀ ਅਫਸਰ ਆਏ ਹੋਏ ਆ, ਮੈਂ ਉਹਨੂੰ ਅੱਜ ਵੀ ਉੱਥੇ ਹਦਾਇਤ ਕਰਕੇ ਆਇਆ ਵੀ ਇਹਨੂੰ ਜਲਦੀ ਤੋਂ ਜਲਦੀ ਇਹ ਮਸਲੇ ਨੂੰ ਹੱਲ ਕਰੋ।
ਇਸ ਤਰ੍ਹਾਂ ਦੀ ਧਾਂਦਲੀ ਦਾ ਸ਼ੱਕ ਤਾਂ ਨਹੀਂ?
ਸੋ ਦੇਖੋ, ਜਿੰਨਾ ਚਿਰ ਸਾਨੂੰ ਉਹਦਾ ਪਤਾ ਨਹੀਂ ਲੱਗਦਾ ਵੀ ਕਿਸ ਕਾਰਨ ਹੋਈ ਹੈ। ਜੇ ਤਾਂ ਸੇਮ ਕਰਕੇ ਹੋਈ ਹੈ ਤਾਂ ਫਿਰ ਵੀ ਉਹ ਵੱਖਰਾ ਮੈਟਰ ਹੈ। ਜੇ ਵਾਟਰ ਵਰਕਸ ਦੀਆਂ ਪਾਈਪਾਂ ਪਿੱਛੇ ਜੇ ਲੀਕ ਹੋ ਗਈਆਂ ਸੀ, ਉਹਦੇ ਕਰਕੇ ਹੋਈ ਹੈ, ਤਾਂ ਉਹਦੇ ਬਾਰੇ। ਔਰ ਕਿਤੇ ਨਾ ਕਿਤੇ ਕਹਿੰਦੇ ਆ ਵੀ ਜਿਹੜੀਆਂ ਤੁਸੀਂ ਹੇਠ ਦੀ ਮਸ਼ੀਨਾਂ ਨਾਲ ਪਾਈਪਾਂ ਵਗਾਉਂਦੇ ਹੋ, ਉਹ ਕਈ ਵਾਰੀ ਮੇਨ ਹੋਲ ਦੇ ਵਿੱਚ ਦੀ ਕ੍ਰਾਸ ਕਰ ਜਾਂਦੀਆਂ। ਜਦੋਂ ਮੇਨ ਹੋਲ ਲੀਕ ਕਰਦਾ, ਜੋ ਪ੍ਰੈਸ਼ਰ ਬਣਦਾ ਪਾਣੀ ਦਾ, ਤਾਂ ਉਹ ਬਾਹਰ ਨਿਕਲ ਜਾਂਦਾ ਤੇ ਉਹਦੇ ਨਾਲ ਵੀ ਮਿੱਟੀ ਜਿਹੜੀ ਆ ਉਹ ਥੱਲੇ ਬੈਠਦੀ ਹੈ। ਸੋ ਉਹਦੇ ਲਈ ਅਸੀਂ ਵੱਖਰੇ ਵੱਖਰੇ ਇੰਜੀਨੀਅਰਿੰਗ ਕਾਲਜਾਂ ਦੀ ਤੇ ਜਿਹੜੀ ਸਾਡੀ ਟੈਕਨੀਕਲ ਟੀਮ ਹੈ ਚੰਡੀਗੜ੍ਹ ਤੋਂ, ਉਹ ਬੁਲਾਈ ਹੋਈ ਆ। ਉਹ ਇੱਕ ਦੋ ਦਿਨਾਂ ਸਰਵੇ ਕਰੂਗੀ, ਉਹਦਾ ਤੁਹਾਨੂੰ ਅਸੀਂ ਸਾਰਾ ਖੁਲਾਸਾ ਕਰਾਂਗੇ ਕੀ ਕਰਨਾ ਇਹਦਾ।
ਮੈਂਬਰ ਸਾਹਿਬ, ਇੱਕ ਜਿਹੜੀ ਸੜਕ ਪੰਜਾਬ ਦੇ ਵਿੱਚ ਪੱਟੀ ਹੋਈ ਸੀ, ਉਹ ਕੰਮ ਵਿਚਾਲੇ ਪਿਆ ਹੈਗਾ, ਉਹ ਕਦੋਂ ਤੱਕ ਪੂਰਾ ਹੋ ਸਕਦਾ ਜੀ?
ਹਾਂਜੀ, ਉਹਦੀ ਜਿਹੜੀ ਹੈ 100 mm ਟਾਇਲ ਆ ਜਿਹੜੀ, ਉਹ ਪੂਰੇ ਪੰਜਾਬ ਦੇ ਵਿੱਚ faridkot 'ਚ ਹੀ ਲੱਗੀ ਆ। ਉਹਦੀ ਕਿਤੇ ਡਿਮਾਂਡ ਨਹੀਂ ਸੀ, ਉਹ ਇਸ ਕਰਕੇ ਔਨ ਡਿਮਾਂਡ ਬਣਾਈ ਸੀ ਤੇ ਉਹਦੇ ਵਾਸਤੇ ਜਿਹੜੀ ਹੈਗੀ ਆ ਹੁਣ ਔਨ ਡਿਮਾਂਡ ਹੋਰ ਅਸੀਂ ਲੋਕ ਟਾਇਲ ਮੰਗਵਾਈ ਹੈ, ਉਹ ਇੱਕ ਦੋ ਦਿਨਾਂ 'ਚ ਆ ਜਾਊਗੀ, ਕਿਉਂਕਿ ਉਹਨੂੰ ਪਕਾਉਣ ਤੇ ਵੀ ਟਾਈਮ ਲੱਗਦਾ। ਜੇਕਰ ਕੱਚੀ ਲਾ ਦਈਏ ਤਾਂ ਭੁਰ ਜਾਂਦੀ ਹੈ। ਗਿੱਲੀ ਟਾਇਲ ਦੇ ਉੱਤੋਂ ਜਦੋਂ ਕੋਈ ਮਸ਼ੀਨ ਲੰਘਦੀ ਹੈ, ਉਹਨੂੰ ਸਮਾਂ ਲੱਗਦਾ ਥੋੜਾ ਸੁੱਕਣ ਦਾ। ਪਰ ਉਹ ਜਿਹੜਾ ਬਾਕੀ ਸਾਰਾ ਕੰਮ ਅਸੀਂ ਕੀਤਾ ਹੋਇਆ। ਮੀਂਹਾਂ ਕਰਕੇ ਗਟਕੇ ਦੀ ਪ੍ਰੋਬਲਮ ਵੀ ਸੀਗੀ, ਕਿਉਂਕਿ ਪਹਾੜਾਂ ਤੋਂ ਗਟਕਾ ਆਉਂਦਾ, ਉਹ ਜਿਹੜੇ ਏਰੀਆ ਤੋਂ ਗਟਕਾ ਆਉਂਦਾ ਸੀ ਉਹ ਗਟਕਾ ਨਹੀਂ ਮਿਲ ਰਿਹਾ ਸੀ, ਉਹਦੀ ਪ੍ਰੋਬਲਮ। ਹੁਣ ਦੋਨੇ ਗਟਕੇ ਤੇ ਜਿਹੜੀਆਂ ਟਾਈਲਾਂ ਦੀ ਪ੍ਰੋਬਲਮ ਸੋਲਵ ਹੋ ਗਈ ਹੈ। ਇੱਕ ਅੱਧੇ ਦਿਨ 'ਚ ਤੁਹਾਨੂੰ ਬੁਲਾ ਕੇ ਉੱਥੇ ਸ਼ੁਰੂਆਤ ਕਰਾ ਦੇਵਾਂਗੇ।
ਮੇਰਾ ਨਾਮ ਹਰਜੀਤ ਸਿੰਘ, ਸਰਪੰਚ ਪਿੰਡ ਚਨੀਆ ਜੀ।
ਤੁਹਾਨੂੰ ਅੱਜ ਪੰਚਾਇਤ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ ਹੈਗਾ, ਕੀ ਕਹਿਣਾ?
ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ MLA ਸਾਹਿਬ ਸਰਦਾਰ ਗੁਰਜੈਲ ਸਿੰਘ ਸੇਖੋਂ ਤੇ ਸਾਡੀ ਸਾਰੀ ਹੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅਹੁਦੇ ਨਾਲ ਨਵਾਜਿਆ ਤੇ ਮੈਂ ਇਸ ਅਹੁਦੇ ਨੂੰ ਪੂਰੀ ਤਨਦੇਹੀ ਨਾਲ ਨਿਭਾਊਂਗਾ। ਜੋ ਵੀ ਮੁਸ਼ਕਲਾਂ ਆਉਣਗੀਆਂ, ਇਹ ਮੇਰੇ ਨਾਲ ਆਪਣੀਆਂ ਸਾਂਝੀਆਂ ਕਰਨਗੇ ਤੇ ਉਹਨਾਂ ਨੂੰ ਪੂਰੇ ਤੌਰ ਤੇ ਨਜਿੱਠਿਆ ਜਾਊਗਾ ਜੀ।
ਸਾਥੀ ਸਰਪੰਚਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ।
ਸਾਥੀ ਸਰਪੰਚਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਥੀ ਸਰਪੰਚਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕਰਨ ਦੀ ਲਗਨ ਹੋਣੀ ਚਾਹੀਦੀ ਬੰਦੇ 'ਚ, ਕੋਈ ਵੀ ਕੰਮ ਅੜਦਾ ਨਹੀਂਗਾ ਆਪਣਾ, ਠੀਕ ਹੈ। ਇਵੇਂ ਪੰਚਾਇਤ ਦੇ ਕੰਮ ਹੁੰਦੇ ਆ। ਚਲੋ ਸਾਡੇ ਜਿੰਨੇ ਵੀ ਮੰਨ ਲਓ 70% ਜਿਹੜੇ ਸਾਡੇ ਸਰਪੰਚ ਆ, ਇਹ ਨਵੇਂ ਆ, ਇਹਨਾਂ ਨੂੰ ਇੰਨੀ ਜਾਣਕਾਰੀ ਹੈ ਨਹੀਂ ਵੀ ਕਿਵੇਂ ਕੋਈ ਕੰਮ ਹੋਣਾ। ਉਹਨਾਂ ਦੇ ਨਾਲ ਉਹਨਾਂ ਨੂੰ ਇਹੀ ਅਪੀਲ ਕਰਦਾ ਜੀ, ਤੁਹਾਨੂੰ ਕੋਈ ਮੁਸ਼ਕਲ ਆਉਂਦੀ ਤੁਸੀਂ ਮੇਰੇ ਨਾਲ ਸਾਂਝੀ ਕਰੋ ਤੇ ਮੈਂ ਤੁਹਾਡੇ ਨਾਲ ਹਾਂ।